ਸੁਪਰਹਿੱਟ ਫਿਲਮ Bajrangi Bhaijan ਵਿੱਚ ਕੰਮ ਕਰ ਚੁੱਕੀ Alka Kaushal ਧੋਖਾਧੜੀ ਦੇ ਮਾਮਲੇ ਵਿੱਚ ਕਸੂਤੀ ਫਸ ਚੁੱਕੀ ਹੈ। ਮਲੇਰਕੋਟਲਾ ਜੁਡੀਸ਼ੀਅਲ ਮੈਜਿਸਟ੍ਰੇਟ ਵੱਲੋਂ ਸੰਬੰਧਿਤ Case ਵਿੱਚ ਸਜ਼ਾ ਮਿਲਣ ਤੋਂ ਬਾਅਦ ਅਲਕਾ ਅਤੇ ਉਸ ਦੀ ਮਾਂ ਵੱਲੋਂ Sangroor ਸੈਸ਼ਨ ਕੋਰਟ ਵਿੱਚ ਦਰਜ ਕਰਵਾਈ ਗਈ ਅਪੀਲ ਨੂੰ ਕੋਰਟ ਨੇ ਰੱਦ ਕਰ ਦਿੱਤਾ ਹੈ। ਦਰਅਸਲ 2011 ਵਿੱਚ ਅਲਕਾ ਅਤੇ ਉਸ ਦੀ ਮਾਂ ਵੱਲੋਂ Sangroor ਦੇ ਰਹਿਣ ਵਾਲੇ ਇੱਕ ਕਰੀਬੀ ਦੋਸਤ ਅਵਤਾਰ ਸਿੰਘ ਤੋਂ tv ਸੀਰੀਅਲ ਵਿੱਚ ਇਨਵੈਸਟ ਕਰਨ ਲਈ 50 ਲੱਖ ਰੁਪਏ ਲਏ ਗਏ ਸਨ, ਜਿਸ ਨੂੰ ਮੋੜਨ ਲਈ Alka Kaushal ਨੇ ਨੈਨੀਤਾਲ ਬੈਂਕ ਦਿੱਲੀ ਬ੍ਰਾਂਚ ਤੋਂ 25-25 ਲੱਖ ਦੇ ਦੋ ਚੈੱਕ ਅਵਤਾਰ ਸਿੰਘ ਨੂੰ ਦਿੱਤੇ ਸਨ, ਜੋ ਕਿ ਬਾਉਂਸ ਹੋ ਗਏ। ਇਸ ਧੋਖਾਧੜੀ ਤੋਂ ਬਾਅਦ ਅਵਤਾਰ ਸਿੰਘ ਨੇ ਮਲੇਰਕੋਟਲਾ ਜੁਡੀਸ਼ੀਅਲ ਮੈਜਿਸਟ੍ਰੇਟ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਤੋਂ ਬਾਅਦ ਕੋਰਟ ਨੇ ਅਲਕਾ ਅਤੇ ਉਸ ਦੀ ਮਾਂ ਨੂੰ 2 ਸਾਲ ਦੀ ਸਜ਼ਾ ਅਤੇ ਦਿੱਤੇ ਹੋਏ ਪੈਸਿਆਂ ਉੱਤੇ ਦੁੱਗਣੀ ਭਰਪਾਈ ਕਰਨ ਦਾ ਫੈਸਲਾ ਸੁਣਾਇਆ ਸੀ। ਅਲਕਾ ਨੇ ਇਸ ਫੈਸਲੇ ਦੇ ਵਿਰੋਧ ਵਿੱਚ Sangroor ਸੈਸ਼ਨ ਕੋਰਟ ਅੰਦਰ 4 ਅਪੀਲਾਂ ਦਰਜ ਕੀਤੀਆਂ ਸਨ, ਜਿਸ ਨੂੰ ਰੱਦ ਕਰਦੇ ਹੋਏ Sangroor ਸੈਸ਼ਨ ਕੋਰਟ ਨੇ ਫੈਸਲਾ ਅਵਤਾਰ ਸਿੰਘ ਦੇ ਹੱਕ ਵਿੱਚ ਸੁਣਾਇਆ ਹੈ ਅਤੇ ਅਲਕਾ ਤੇ ਉਸ ਦੀ ਮਾਂ ਨੂੰ Sangroor ਜੇਲ੍ਹ ਕਸਟਡੀ ਵਿੱਚ ਭੇਜ ਦਿੱਤਾ ਗਿਆ।
ਅੱਜ ਸਾਡੇ ਆਨਰੇਬਲ ਐਡੀਸ਼ਨਲ ਸੈਸ਼ਨ ਜੱਜ ਗੌਰਵ ਕਾਲੀਆ ਜੀ ਦੀ ਕੋਰਟ ਨੇ ਫੈਸਲਾ ਸੁਣਾਇਆ ਤੇ ਇਹਨਾਂ ਦੀਆਂ ਜਿਹੜੀਆਂ ਅਪੀਲ ਸੀਗੀਆਂ, ਉਹਨਾਂ ਨੇ ਡਿਸਮਿਸ ਕੀਤੀਆਂ ਨੇ। ਲਰਨ ਲੋਅਰ ਕੋਰਟ ਦੇ ਕੋਰਟ ਨੂੰ Case ਨੂੰ ਬਾਹਰ ਰੱਖਦੇ ਹੋਏ, ਫੈਸਲੇ ਨੂੰ ਬਾਹਰ ਰੱਖਦੇ ਹੋਏ ਇਹਨਾਂ ਨੂੰ 2-2 ਸਾਲ ਦੀ ਕੈਦ ਤੇ ਪਲੱਸ ਚੈੱਕ ਅਮਾਉਂਟ ਦੀ ਡਬਲ ਜਿਹੜੀ ਹੈਗੀ ਆ ਕੰਪਨਸੇਸ਼ਨ ਇਹਨਾਂ ਨੂੰ ਅਵਾਰਡ ਕੀਤੀ ਆ ਤੇ ਜੇਲ੍ਹ ਭੇਜਿਆ।
ਗੌਰਤਲਬ ਹੈ ਕਿ Alka Kaushal ਨੇ Bajrangi Bhaijan ਵਿੱਚ ਕਰੀਨਾ ਕਪੂਰ ਦੀ ਮਾਂ ਦਾ ਰੋਲ ਵੀ ਨਿਭਾਇਆ ਹੈ ਅਤੇ ਇਸ ਦੇ ਨਾਲ-ਨਾਲ ਹੀ ਉਹ ਕਾਫੀ tv ਸੀਰੀਅਲ ਵੀ ਕਰ ਚੁੱਕੀ ਹੈ। Bureau report, TV Punjab.